ਛਿਆਹਠ ਕੇ ਵੀ ਕੱਟੂ ਗਰਿੱਡ ਬ੍ਰੇਕਰ ਦੀ ਸਾਫ ਸਫਾਈ ਮੇਨਟੇਨੈਂਸ ਚੱਲ ਰਹੀ ਹੈ।
Maintenance ਚੱਲਦੀ। ਹਾਂ,
ਜੈ ਸਾਹਿਬ ਗੁਰਤੇਜ ਸਿੰਘ ਬਾਲੀਆਂ ਵਾਲੇ। ਕਿਹੜਾ ਫੀਡਰ ਹੈ ਜੀ ਇਹ?
ਫਰਵਾਹੀ ਏਪੀ, ਫਰਵਾਹੀ ਦਿਹਾਤੀ ਫੀਡਰ ਆ।
ਫਰਵਾ
ਫੀਡਰ ਬ੍ਰੇਕਰ ਵਿਹਲਾ ਦੀ ਫਰੀ ਤੀ ਇਹ। ਉਹਦੇ ਦੌਰਾਨ ਇਹਦੇ ਪਰਮਿਟ ਜਾਰੀ ਕਰਕੇ ਬੀ ਸੀ ਬੀ ਦੀ ਦੇਖਭਾਲ ਜਿਹੜੀ ਕਿ ਇਹ ਹਰ ਮਹੀਨੇ ਦੇ ਦੇ ਵਿੱਚ ਦੋ ਵਾਰੀ ਕਰਦੇ ਹਾਂ ਅਸੀਂ, ਉਹ ਕਰ ਰਹੇ ਹਾਂ।
ਸਰ, ਇਹਨਾਂ ਦੇ ਬਾਰੇ ਦੱਸੋ ਜੀ, ਇਹ ਮਤਲਬ ਜਿਹੜੇ ਆ ਫਿੰਗਰ ਨੇ, ਇਹ ਕਿੰਨੇ ਟਾਈਮ ਬਾਅਦ ਸਾਫ਼ ਆਪਾਂ ਨੂੰ ਕਰਨੇ ਚਾਹੀਦੇ ਨੇ?
ਇਹਨਾਂ ਨੂੰ ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਵੀ ਮੋਇਸਚਰ ਕਾਰਨ ਕੋਈ ਹੌਟ ਪੁਆਇੰਟ ਆ, ਮੋਇਸਚਰ ਵੀ ਆ ਸਕਦਾ, ਕੋਈ ਜ਼ਰੂਰੀ ਨਹੀਂ ਮੋਇਸਚਰ ਕਾਰਨ ਵੀ ਇਹਦੇ ਸਪੇਸਿੰਗ ਗਰਮ ਹੋ ਜਾਂਦੇ ਨੇ। ਇਹਨੂੰ ਆਪਾਂ ਕਹਿ ਲਓ ਇਹ ਸਾਫ਼ ਸਫਾਈ ਹੋਣੀ ਜ਼ਰੂਰੀ ਹੈ ਇਹਨਾਂ ਦੀ, ਤਾਂ ਹੀ ਕਰੰਟ ਪਾਸ ਹੋਊਗਾ, ਠੀਕ ਹੈ। ਬ੍ਰੇਕ ਬਾਰ ਵੱਜਿਆ ਹੋਣਾ ਚਾਹੀਦਾ। ਇਹ ਮੇਲ ਫੀਮੇਲ ਨੇ, ਕੰਟੈਕਟ ਨੇ, ਠੀਕ ਆ। ਅੰਦਰਲੇ ਬੱਸ ਬਾਰ ਦੇ ਦੌਰਾਨ ਬਾਹਲਾ ਨਾ ਪੁੱਤ ਸਾਨੂੰ ਇੰਨਾ ਨਹੀਂ ਪਤਾ ਹੈਗਾ, ਇਹਨਾਂ ਤੋਂ ਪੁੱਛੀ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਇਹਦਾ ਨਿਸ਼ਾਨਾ ਦੇਖ ਕੇ।